295 ਉੱਥੇ ਹੈਗਾ ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ, ਕਿਸੇ ਇਮਾਰਤ ਦੇ ਵਿੱਚ ਜਾ ਕੇ, ਕਿਸੇ ਗੁਰਦੁਆਰਾ, ਮੰਦਰ, ਮਸਜਿਦ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਕਰਦਾ ਤੇ ਉੱਥੇ 295 ਲੱਗਦੀ ਹੈ। 295 ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਹੈ, ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਹੈ, ਉੱਥੇ ਲੱਗਦੀ ਹੈ। ਇਸੇ ਤਰ੍ਹਾਂ ਤੁਸੀਂ ਜਿਹੜੀ ਆ 465 ਲਾ ਦਿੱਤੀ, ਜਿਹੜੀ ਐਪਲੀਕੇਬਲ ਨਹੀਂ ਹੈਗੀ। ਸੈਕਸ਼ਨ 5 ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਐਕਟ। ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ। ਇਹ ਜਿਹੜੀਆਂ ਵਾ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ, ਜਿਹੜੀਆਂ ਐਪਲੀਕੇਬਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਬਣੀ ਕਮੇਟੀ ਨੇ ਜੋ ਰਿਪੋਰਟ ਸਬਮਿਟ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਉਹਨਾਂ ਬੰਦਿਆਂ ਦੇ ਜਿਹੜੇ ਫੰਡ ਉਹ ਰੋਕ ਲਏ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਤੇ ਉਹਦੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ, ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਹੈ, ਦਮਦਮੀ ਟਕਸਾਲ, ਹੋਰ ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਉਦਾਸੀ ਸੰਪਰਦਾਵਾਂ, ਸਿੰਘ ਸਭਾਵਾਂ, ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਉੱਥੇ ਸੀ। ਉਸ ਦਿਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ ਆ ਤੇ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਸ ਕਰਕੇ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਹਨੂੰ ਸਿੱਖ ਪੰਥ ਨੇ ਮੰਨ ਲਿਆ। ਤੇ ਹਰ ਸਿੱਖ ਦਾ ਇਹ ਫਰਜ਼ ਬਣਦਾ ਕਿ ਜਦੋਂ ਹੁਣ ਤੁਸੀਂ ਹਮਲਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ, ਤੇ ਉਦੋਂ ਹਰ ਸਿੱਖ ਜਿਹੜਾ ਸਰਕਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਪ੍ਰਭੂ ਸੱਤਾ ਦੇ ਵਿਚਕਾਰ ਢਾਲ ਬਣ ਕੇ ਖਲੋਵੇ। ਇਹ ਤੁਹਾਡਾ ਜਿਹੜਾ ਇਹ ਇੱਕ ਤੁਹਾਂ ਪ੍ਰਾਪੇਗੰਡਾ ਸ਼ੁਰੂ ਕੀਤਾ, ਉਹਦਾ ਜਿਹੜਾ ਹਰ ਸਿੱਖ ਨੂੰ ਚਾਹੀਦਾ ਕਿ ਤੁਹਾਡਾ ਮੂੰਹ ਤੋੜ ਜਵਾਬ ਦੇਵੇ। ਮੈਂ ਜੇ ਕੋਹਲੀ ਦੇ ਵਕੀਲ ਵਜੋਂ ਪੇਸ਼ ਹੋਇਆ ਤੇ ਮੈਂ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਕੀਤਾ ਤੇ ਨਾ ਮੈਂ ਕੋਈ ਹੋਰ ਅਜਿਹੀ ਗੱਲ ਕੀਤੀ, ਕਿਉਂਕਿ ਮੈਂ 1990 ਤੋਂ ਪ੍ਰੈਕਟਿਸ ਕਰ ਰਿਹਾ, ਮੈਂਬਰ ਮੈਂ 2011 ਤੋਂ ਆ ਤੇ ਉਹਦੇ ਤੋਂ ਲੈ ਕੇ ਅੱਜ ਤੱਕ ਫਿਰ ਮੈਂ ਆਪਣੀ ਪਰਸਨਲ ਪ੍ਰੈਕਟਿਸ ਕਰ ਰਿਹਾ। ਪਰ ਇਹਦੇ ਵਿੱਚ ਤੁਸੀਂ ਹਮਲਾ ਤਖਤ ਸਾਹਿਬ ਤੇ ਕੀਤਾ, ਕੋਹਲੀ ਨੂੰ ਇੱਕ ਜਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਇਹਦੇ ਵਿੱਚ ਕੋਈ ਫੀਸ ਨਹੀਂ ਲੈਣੀ ਕੋਹਲੀ ਕੋਲੋਂ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੀ ਪ੍ਰਭੂ ਸੱਤਾ ਦੇ ਕਰਕੇ ਮੈਂ ਇਸ ਕੇਸ ਦੇ ਵਿੱਚ ਆਇਆ ਤੇ ਡਟ ਕੇ ਰਵਾਂਗੇ। ਤੁਹਾਡੀ ਇਹ ਜਿਹੜੀ FIR, ਇਹਦੀਆਂ ਬਖੀਏ ਉਧੇੜ ਦਿਆਂਗੇ, ਇਹ ਤੁਸੀਂ ਨਿਸ਼ਚੇ ਰੱਖਿਓ। ਇੰਨੀਆਂ ਗੱਲਾਂ ਕਰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਧਾਰਾ ਤੇ ਜਿਹੜਾ ਤੁਸੀਂ ਗੱਲ ਕੀਤੀ, ਕਿਹੜੀ ਕਿਹੜੀ ਧਾਰਾ ਦੇ ਤਹਿਤ ਕੋਹਲੀ ਤੇ ਮਾਮਲਾ ਦਰਜ ਕੀਤਾ ਗਿਆ?
ਕੋਹਲੀ ਦੇ ਉੱਤੇ ਵੇਖੋ ਜੀ, ਕੋਈ ਧਾਰਾ ਬਣਦੀ ਨਹੀਂ, ਨਾ 120 ਬੀ ਉਹਦੇ ਤੇ ਬਣਦੀ ਆ। ਕੋਹਲੀ ਦੇ ਖਿਲਾਫ ਸਿੰਪਲ ਜੇ ਕੋਈ ਉੱਥੇ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਆਇਆ ਤੇ ਉਹਦੇ ਵਿੱਚ ਆਇਆ ਵੀ ਕੋਹਲੀ ਨੇ ਆਪਣਾ ਜਿਹੜਾ ਵਾ ਅਕਾਊਂਟਸ ਵੇਖਣਾ ਹੁੰਦਾ ਅਕਾਊਂਟੈਂਟ ਨੇ, ਨਾ ਕਿ ਉਹਨੇ ਸਟਾਕ ਚੈੱਕ ਕਰਨਾ ਹੁੰਦਾ ਜਾਂ ਉਹਨੇ ਜਾ ਕੇ ਸਟੋਰ ਰੂਮ 'ਚ ਜਾਣਾ ਹੁੰਦਾ। ਉਹ ਜਿਹੜਾ ਉਹਦੇ ਉੱਤੇ ਮੈਕਸੀਮਮ ਜੇ ਕੋਈ ਬਣਿਆ ਤੇ ਨੈਗਲੀਜੈਂਸ ਦਾ ਬਣਨਾ, ਇਹਦੇ ਤੋਂ ਵੱਧ ਉਹਦੇ ਤੇ ਕੋਈ ਬਣਦਾ ਨਹੀਂ।
ਨਹੀਂ, ਪਰ ਹੁਣ ਜਿਹੜੀ ਧਾਰਾ ਲੱਗੀ ਹੈ, ਉਹ ਪੁਲਿਸ ਨੇ ਤੇ ਅੱਜ ਕਹਿ ਦਿੱਤਾ ਕਿ ਅਸੀਂ ਛਾਪੇਮਾਰੀ ਕਰ ਦਿੱਤੀ ਹੈ।
ਕਈ ਜਗ੍ਹਾ ਛਾਪੇਮਾਰੀ ਹੋਈ ਜੀ ਅਜੇ।
15 ਜਗ੍ਹਾ ਛਾਪੇਮਾਰੀ ਸ਼ੁਰੂ ਕੀਤੀ।
ਹਾਂਜੀ, 15 ਜਗ੍ਹਾ ਤੇ ਛਾਪੇਮਾਰੀ ਹੋਈ ਹੈ, 6 ਦਿਨ ਦਾ ਉਹਨਾਂ ਨੂੰ ਰਿਮਾਂਡ ਵੀ ਮਿਲਿਆ ਹੋਇਆ।
15 ਜਗ੍ਹਾ ਹੋਈ ਹੈ ਪਰ ਰਿਮਾਂਡ।
ਉਹ ਕਹਿੰਦੇ ਉਹਨਾਂ ਨੇ ਪੂਰੀ ਜਿਹੜੀ ਇਹ ਧੱਕੇਸ਼ਾਹੀ ਕੀਤੀ ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਵੇਲੇ ਸਰਕਾਰ ਜਿਹੜੀ ਆ ਨਾ, ਉਹ ਆਪਣੀ ਡਿਜ਼ਾਇਰਡ ਐਡਮਿਸ਼ਨ ਚਾਹੁੰਦੀਆਂ ਨੇ। ਕੋਹਲੀ ਨੂੰ ਮਿਲਣ ਵਾਸਤੇ ਤੇ ਪਰਿਵਾਰ ਨੂੰ ਅਜੇ ਤੱਕ ਅਲਾਉ ਨਹੀਂ ਕੀਤਾ। ਉਹਦੀ ਅੱਜ ਨਵੰਬਰ ਦੇ ਵਿੱਚ ਬਾਈਪਾਸ ਸਰਜਰੀ ਹੋਈ ਆ, ਹੋਟਲ ਦੇ ਵਿੱਚੋਂ ਉਹਨੂੰ ਚੁੱਕਿਆ, ਦਿਨ ਦੇ ਟਾਈਮ ਚੁੱਕਿਆ, ਕੋਈ ਰਾਤ ਇਸ ਵੇਲੇ ਠੰਡ ਆਪਣੇ ਸਿਖਰ ਤੇ ਆ, ਰਾਤ ਦੀਆਂ ਠੰਡੀਆਂ ਰਾਤਾਂ ਦੇ ਇਹਨਾਂ ਠੰਡੀਆਂ ਰਾਤਾਂ 'ਚ ਪਾਉਣ ਦੀ ਕੱਪੜਾ ਨਹੀਂ, ਚੱਲ ਰਹੀ ਦਵਾਈ ਉਹਨੂੰ ਪ੍ਰੋਵਾਈਡ ਨਹੀਂ ਕਰਾਈ ਜਾ ਰਹੀ, ਕਿਉਂਕਿ ਉਹਦੇ ਤੇ ਇੱਕ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ, ਉਹਨੂੰ ਡਰਾਇਆ ਜਾ ਰਿਹਾ ਕਿ ਆ ਤੁਸੀਂ ਇਹਨਾਂ ਦੀਆਂ ਸੀਐਮ ਦੀ ਜਾਂ ਉਹਦੀ ਇਹਦੀ ਕਰ ਲਓ। ਇਹ ਕਹਿੰਦਾ ਜੀ ਕੋਹਲੀ ਬਾਦਲ ਪਰਿਵਾਰ ਦਾ ਵੀ ਜਿਹੜਾ ਨਾ ਜੀ, ਬਾਦਲ ਪਰਿਵਾਰ ਦੇ ਬਿਜ਼ਨਸ ਜਿੰਨੇ ਨੇ ਉਹਨਾਂ ਦੇ ਵਿੱਚ ਕੋਹਲੀ ਉਹਨਾਂ ਦਾ ਸੀਏ ਆ, ਤੇ ਉਹਨਾਂ ਦਾ ਨਿਸ਼ਾਨਾ ਇਹ ਇਹਨਾਂ ਜਿਹੜਾ ਸੰਬੰਧਿਤ ਮਸਲਾ ਇਹ ਤੇ ਹੈ ਹੀ ਨਹੀਂ। ਉਹਦੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦੀ ਹੈ ਸਰਕਾਰ ਕੋਹਲੀ ਕੋਲੋਂ ਜੀ ਕੋਹਲੀ ਨੇ ਆਹ ਦੱਸਤਾ ਜੀ, ਮੈਂ ਬਾਦਲ ਤੇ ਕਹਿਣ ਤੇ ਆਹ ਕਰਤਾ, ਮੈਂ ਬਾਦਲ ਤੇ ਕਹਿਣ ਤੇ ਉਹ ਕਰਤਾ। ਕੋਹਲੀ ਨੂੰ ਇੱਕ ਜਿਹੜਾ ਉਹ ਇਸ ਵੇਲੇ ਸਕੇਪ ਗੋਟ ਬਣਾਇਆ ਜਾ ਰਿਹਾ ਸਰਕਾਰ ਵੱਲੋਂ।
ਤੇ ਹੁਣ ਤੁਹਾਡਾ ਲਾਈਨ ਆਫ ਐਕਟੀਵਿਟੀ?
ਸਰਕਾਰ ਸਾਹਿਬ, ਕੀ ਲੱਗਦਾ ਹੈ, ਇਹ ਮਤਲਬ ਨਿਸ਼ਾਨਾ ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਣਾਉਣਾ ਚਾਹੁੰਦੇ ਆ?
ਤੇ ਕਹਿ ਰਹੇ ਆ ਜੀ ਕਿ ਅਸੀਂ ਵਿਦਇਨ ਮੰਥ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹਨੂੰ ਗ੍ਰਿਫਤਾਰ ਕਰਾਂਗੇ। ਇਹ ਤੇ ਇਹਨਾਂ ਦੇ ਆ ਜਿੰਨੇ ਬੁਲਾਰੇ ਬੋਲ ਰਹੇ ਆ, ਇਹ ਕਹਿ ਰਹੇ, ਮੀਡੀਆ ਜਿਹੜਾ ਆਪਣੀਆਂ ਪ੍ਰੈਡਿਕਸ਼ਨਸ ਕਰ ਰਿਹਾ, ਕਿਆਸ ਅਰਾਈਆਂ ਨੇ ਕਿ ਇੱਕ ਅਗਲਾ ਨਿਸ਼ਾਨਾ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਗੇ, ਪਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਣਾ ਏਡਾ ਸੌਖਾ ਨਹੀਂ ਸਰਕਾਰ ਲਈ। ਪਹਿਲਾਂ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਰਕੇ ਵੇਖ।
ਇੱਕ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ 'ਚ ਇੱਕ ਹੋਰ ਗੱਲ ਲਿਖੀ ਸੀ ਕਿ ਭਵਿੱਖ 'ਚ ਇਸ ਮਾਮਲੇ ਤੇ ਕਦੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਲੱਗਦਾ ਕਿ ਹੁਣ ਸਿਆਸਤ ਸ਼ੁਰੂ ਹੋ ਗਈ ਹੈ।
ਦੇਖੋ, ਉਹ ਤੇ ਸਿੱਧੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜਿਹੜੀ ਆ ਉਲੰਘਣਾ ਜੀ। ਸਿਆਸਤ ਛੱਡ ਕੇ ਮੀਡੀਆ ਟ੍ਰਾਇਲ ਬਣਾਉਣ ਡਏ। ਇੱਕ ਤੇ ਸਿਆਸਤ ਹੁੰਦੀ ਵੀ ਪਿੱਛੇ ਰਹਿ ਕੇ ਸੀਐਮ ਦੇ ਲੈਵਲ ਦੇ ਬੰਦੇ ਨੂੰ ਨਹੀਂ ਆਉਣਾ ਚਾਹੀਦਾ ਇਸ ਪ੍ਰੈਸ ਕਾਨਫਰੰਸ, ਨਾ ਸਪੀਕਰ ਨੂੰ ਆਉਣਾ ਚਾਹੀਦਾ। ਸਪੀਕਰ ਵੇਖੋ, ਗਿਆਨੀ ਜੈਲ ਸਿੰਘ ਦੇ ਸਾਈਨਾਂ ਨਾਲ ਇੰਦਰਾ ਗਾਂਧੀ ਨੇ ਹਮਲਾ ਕੀਤਾ, ਇੱਕ ਟੂਲ ਬਣਿਆ ਗਿਆਨੀ ਜੈਲ ਸਿੰਘ। ਗਿਆਨੀ ਜੈਲ ਸਿੰਘ ਨੇ ਇੱਕ ਸਮੇਂ ਜਦੋਂ ਮੁੱਖ ਮੰਤਰੀ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਤੇ ਗੁਰੂ ਸਾਹਿਬ ਨੇ ਮਿਹਰਾਂ ਕੀਤੀਆਂ, ਉਹ ਹਿੰਦੁਸਤਾਨ ਦੇ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਿਆ। ਤੇ ਜਦੋਂ ਗਿਆਨੀ ਜੈਲ ਸਿੰਘ ਦੋਸ਼ੀ ਬਣਿਆ ਅਕਾਲ ਤਖਤ ਸਾਹਿਬ ਦੇ ਹਮਲੇ ਦਾ, ਹਰਿਮੰਦਰ ਸਾਹਿਬ ਦੇ ਹਮਲੇ ਦਾ, ਤੇ ਫਿਰ ਉਹਦਾ ਜਿਹੜਾ ਹਸ਼ਰ ਹੋਇਆ, ਜਿਹੜਾ ਅੰਤ ਹੋਇਆ, ਉਹ ਵੀ ਤੁਹਾਨੂੰ ਪਤਾ ਹੀ ਹੈ। ਇਸੇ ਤਰ੍ਹਾਂ ਅੱਜ ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿੱਥ ਐਂਡ ਕਹਿੰਦੇ ਆ ਗਿਆਨੀ ਜੈਲ ਸਿੰਘ ਦਾ, ਉਹ ਕੇਜਰੀਵਾਲ ਦਾ ਟੂਲ ਬਣ ਕੇ ਇੱਕ ਹਾਊਸ ਦਾ ਫਾਦਰ ਆਫ ਹਾਊਸ ਕਿਹਾ ਜਾਂਦਾ ਸਪੀਕਰ ਨੂੰ, ਤੇ ਫਾਦਰ ਆਫ ਹਾਊਸ ਆਣ ਕੇ ਇੱਥੇ FIR ਦਰਜ ਕਰਕੇ ਕਾਪੀ ਵਿਖਾਲ ਰਿਹਾ ਮੀਡੀਆ ਨੂੰ ਕਿ ਅਸੀਂ FIR ਦਰਜ ਕਰਤੀ ਜੀ।
ਵਡਾਲਾ ਸਾਹਿਬ, ਉਹ ਤਾਂ ਕਹਿ ਰਹੇ ਕਿ ਸੰਗਤ ਦੀ ਮੰਗ ਹੈਗੀ ਹੈ, ਲੰਬੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਚੱਲ ਰਹੇ ਸੀ ਸਰੂਪਾਂ ਨੂੰ ਲੈ ਕੇ।
ਕਿਹੜੇ ਸੰਗਤ ਦੀ ਮੰਗ ਹੈ ਜੀ? ਸਿਨਾ ਅਕਾਲ ਤਖਤ ਸਾਹਿਬ ਦੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕਰਦੇ ਆ ਨਾ ਜੀ, ਵੀ ਅਸੀਂ ਸਤਿਕਾਰ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦਾ
ਵਡਾਲਾ ਸਾਹਿਬ ਤਾਂ ਲੰਬੇ ਸਮੇਂ ਤੋਂ ਬੈਠੇ ਜੀ।
ਸੰਧਵਾਂ ਦਾ ਬੇਟਾ
ਸਤਿਕਾਰ ਕਰਦੇ ਆ, ਤੇ ਕਾਹਦਾ ਸਤਿਕਾਰ ਕਰਦੇ ਆ ਜੀ? ਇਹ ਵੇਖੋ, ਹਰ ਵੇਲੇ ਨਾ ਸਰਕਾਰ ਪ੍ਰਸਤ ਹਰ ਕੌਮ ਦੇ ਵਿੱਚ ਬੰਦੇ ਰਹਿੰਦੇ ਨੇ।
ਸੰਧਵਾਂ ਦਾ ਪੋਤਾ ਹੀ ਲੱਗਦਾ ਕਿ ਬੇਟਾ ਸਪੀਕਰ ਸੰਧਵਾਂ।
ਇੱਥੇ ਵੀ ਸਰਕਾਰ ਪ੍ਰਸਤ ਸਿੱਖਾਂ ਕੋਲੋਂ ਉਹਨਾਂ ਨੇ ਆਪਣੇ ਤੌਰ ਤੇ ਧਰਨੇ ਵਗੈਰਾ ਲਵਾ ਛੱਡੇ ਨੇ। ਉਹਨਾਂ ਦਾ ਪਿਛਲਾ ਰਿਕਾਰਡ ਖੋਲ ਕੇ ਵੇਖ ਲਓ, ਉਹ ਤੇ ਅਗੇਂਸਟ ਨੇ ਹਰ ਸੰਸਥਾ ਦੇ। ਇਸ ਵੇਲੇ ਸਿੱਖ ਸੰਸਥਾਵਾਂ ਦੇ ਉੱਤੇ ਸਰਕਾਰ ਦਾ ਸਿੱਧਾ ਹਮਲਾ, ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਆ, ਤੇ ਭਾਵੇਂ ਹੋਰ ਸਿੱਖ ਸੰਪਰਦਾਵਾਂ ਜਥੇਬੰਦੀਆਂ ਨੇ। ਕੋਈ ਹੋਰ ਜਥੇਬੰਦੀ ਜਿਹੜੇ ਆ ਸਰਕਾਰ ਪ੍ਰਸਤ ਜਿਹੜੇ ਸਿੱਖ ਨੇ, ਉਹਨਾਂ ਤੋਂ ਇਲਾਵਾ ਦੱਸੋ ਕਿਹੜਾ ਜੀ ਸਰਕਾਰੀ ਸ਼ਹਿ ਤੇ ਵਿਧੀ ਆਪਣਾ ਉਹ ਪ੍ਰਿਥੀ ਚੰਦ ਨੇ ਵੀ ਲਈ, ਹੋਰ ਕੋਈ ਨੈਕਸਟ।
ਪਰ ਉਹਨਾਂ ਲੀਗਲੀ ਤੁਸੀਂ ਇਸ ਕੇਸ ਦਾ ਮਤਲਬ ਕੀ ਭਵਿੱਖ ਦੇਖਦੇ ਹੋ ਜਾਂ ਇਸ ਨੂੰ ਕਿਸ ਤਰ੍ਹਾਂ ਚੁਣੌਤੀ ਦੇਣ ਜਾ ਰਹੇ ਹੋ?
ਇਹ ਕੇਸ ਜਿਹੜਾ ਜੀ, ਕਿਉਂਕਿ ਇਹ ਕੇਸ ਆ 16 ਬੰਦਿਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਰਿਪੋਰਟ ਆਈ ਸੀ, ਜਿਨ੍ਹਾਂ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੇ ਨਿਯਮਾਂ ਅਨੁਸਾਰ ਕਾਰਵਾਈ ਕਰ ਚੁੱਕੀ ਆ। ਇਹਦੇ ਵਿੱਚ ਇਹ ਜਦੋਂ ਕੇਸ ਅਦਾਲਤ ਦੇ ਵਿੱਚ ਆਇਆ, ਜਿਹੜੇ ਉਹਨਾਂ ਦੇ ਵਕੀਲ ਹੋਣਗੇ ਇਸ ਕੇਸ ਦੀਆਂ ਜਿਹੜੀਆਂ ਉਹ ਪਰਤਾਂ ਉਧੇੜ ਦੇਣਗੇ। ਆ ਤੁਹਾਡੇ ਸਾਹਮਣੇ ਬੁੱਕਸ ਤਿੰਨ ਹੀ ਐਪਲੀਕੇਬਲ ਨੇ, ਚੌਥੀ ਇਹਦੇ 'ਚ ਕੋਈ ਕੋਡ ਜਾਂ ਕੋਈ ਕਿਤਾਬ ਨਹੀਂ ਐਪਲੀਕੇਬਲ ਹੋਣੀ। ਇਹ ਇਹਨਾਂ ਤਿੰਨਾਂ ਦੇ ਮੁਤਾਬਕ ਇਹ ਕੇਸ ਚੱਲ ਹੀ ਨਹੀਂ ਸਕਦਾ, FIR ਸਟੈਂਡ ਹੀ ਨਹੀਂ ਕਰਦੀ।
ਅੱਛਾ, ਇੱਕ ਚੀਜ਼, ਇੰਨੀ ਦੇਰ ਤੋਂ ਫਿਰ ਰਿਕਵਰੀ ਕਿਉਂ ਨਹੀਂ ਹੋਈ? ਜੇਕਰ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਤੇ ਰਿਕਵਰੀ ਕਿਉਂ ਨਹੀਂ ਹੋਈ?
5 ਸਾਲ।
ਦੇਖੋ, ਇਹ ਤੁਹਾਂ ਸਵਾਲ ਬੜਾ ਵਧੀਆ ਪੁੱਛਿਆ। ਮੈਂ ਅੱਜ ਵੀ ਇਸ ਗੱਲ ਨੂੰ ਤੁਹਾਡੇ ਨਾਲ ਜਿਹੜਾ ਨਾ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਕਹਿ ਦਿੱਤੀ ਸੀ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਵੀ ਕਿਤੇ ਸਰੂਪ ਅਜਿਹੇ ਥਾਂ ਨਹੀਂ ਗਏ ਜਿੱਥੇ ਕੋਈ ਬੇਅਦਬੀ ਵਾਲੀ ਘਟਨਾ ਹੋਵੇ ਜਾਂ ਕੋਈ ਅਜਿਹਾ। ਤੇ ਸਰਕਾਰ ਹਿੰਦੁਸਤਾਨ ਦੀ, ਕੇਂਦਰ ਦੀ ਸਰਕਾਰ ਸਿੱਖਾਂ ਦੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜੀ ਪੂਰਾ ਜ਼ੋਰ ਲਾਈ ਹੈ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇੰਨੀਆਂ ਚੁਣੌਤੀਆਂ ਦਿੱਤੀਆਂ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਤੋੜ ਕੇ ਹਰਿਆਣਾ ਕਮੇਟੀ ਬਣੀ। ਇਹ ਬੜੀਆਂ ਢੰਗ ਨਾਲ ਸੰਸਥਾਵਾਂ ਨੂੰ ਖੋਰਾ ਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੇ ਚੱਲਦਿਆਂ ਅੱਜ ਤੱਕ ਇਹਨਾਂ ਦੀਆਂ ਇੰਨੀਆਂ ਏਜੰਸੀਆਂ ਨੇ, ਇਹਨਾਂ ਨੇ ਕਿਤੇ ਸਾਬਤ ਕੀਤਾ ਜੀ ਆਹ ਸਰੂਪ ਫਲਾਣੇ ਥਾਂ ਹੈ?
ਨਹੀਂ, ਮੇਰਾ ਕਹਿਣ ਦਾ ਰਿਕਵਰੀ ਜਿਹੜੀ ਹੈ।
ਰਿਕਵਰੀ ਵਾਲੀ ਜਿਹੜੀ ਗੱਲ ਜੀ, ਰਿਕਵਰੀ ਤੇ ਤਾਂ ਹੋਵੇ ਨਾ ਜੇ ਕਿਤੇ ਕੋਈ ਚੀਜ਼ ਚੋਰੀ ਹੋਵੇ। ਇਹ ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਬੰਦੇ ਸੰਬੰਧਿਤ ਨੇ ਅੱਜ ਵੀ ਉਹਨਾਂ ਨੂੰ ਸੁਰਖਰੂ ਹੋਣਾ ਚਾਹੀਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਾ ਕੇ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਬੰਦਿਆਂ ਦੇ ਜ਼ਿੰਮੇ ਹੀ ਆ ਨਾ।
ਪਰ ਹੋਇਆ ਕੀ ਫਿਰ ਅਸਲ 'ਚ? ਉਹ ਥੋੜਾ ਜਿਹਾ ਬਰੀਫ ਕਰ ਦਿਓ ਸੰਗਤ ਦੀ ਜਾਣਕਾਰੀ।
ਇਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਆਪਣੇ ਉਸ ਵੇਲੇ ਦੇ ਸੰਬੋਧਨ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ ਕਿ ਇਹਨਾਂ ਬੰਦਿਆਂ ਨੇ, ਜਿਹੜੇ ਉਸ ਵੇਲੇ ਸੰਬੰਧਿਤ ਬੰਦੇ ਸੀ, ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਦੇ ਸਰੂਪ ਉਹਨਾਂ ਨੇ ਵੱਖ-ਵੱਖ ਸੰਸਥਾਵਾਂ ਨੂੰ, ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਦੇ ਦਿੱਤੇ ਨੇ ਤੇ ਪਰ ਉਹਦਾ ਜਿਹੜਾ ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ, ਜਿਸ ਭੇਟਾ ਨੂੰ ਜਿਹੜਾ ਇਹ ਉਹਨਾਂ ਨੇ ਜਮ੍ਹਾਂ ਕਰਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਦੇ ਵਿੱਚ, ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ। ਇਸ ਕਰਕੇ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ।
ਮਤਲਬ ਸਿਰਫ
ਮੈਂ ਜਿੰਨਾ ਸਫਾਈ ਦਊਂਗਾ, ਸ਼ਾਇਦ ਸਫਾਈ ਦੇ ਨਾਲ ਕੋਈ ਸਹਿਮਤ ਨਾ ਹੋਵੇ ਕੀ ਬੋਲ ਰਿਹਾ, ਪਰ ਮੈਂ ਬੋਲ ਤਾਂ ਰਿਹਾ ਕਿ ਇਹਨਾਂ ਨੂੰ ਰੱਖਿਆ ਰੋਕੇ ਨਹੀਂ ਕੀਤਾ ਜਾ ਸਕਦਾ। ਇਹ ਸਾਰਾ ਪਾਰਟ ਆਫ ਰਿਕਾਰਡ ਹੈ। ਇਹਦਾ ਮਤਲਬ ਫੇ ਪਹਿਲਾਂ ਜੋ ਮਰਜ਼ੀ ਕਰੀਏ, ਬਾਅਦ ਜੋ ਮਰਜ਼ੀ ਕਰ ਦਈਏ, ਸਰਕਾਰਾਂ ਐਵੇਂ ਬਦਲਣਗੀਆਂ ਫੇ। ਜੇ ਜੁਰਿਸਡਿਕਸ਼ਨ ਦੀ ਗੱਲ ਕਰੀਏ, ਜੁਰਿਸਡਿਕਸ਼ਨ ਸ਼੍ਰੋਮਣੀ ਕਮੇਟੀ ਦੀ ਹੋਲੀ ਸੋਲੀ ਇੰਡੀਪੈਂਡੈਂਟ ਆ। ਇਹ 'ਚ ਕਿਸੇ ਢੰਗ ਦੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇੱਕ ਥਾਣੇ ਦੇ ਵਿੱਚ ਐਸਐਚਓ ਬੈਠਾ, ਫਿਰ ਤਾਂ ਜੇ ਇੱਕ ਸਧਾਰਨ ਬੰਦਾ ਕਹਿੰਦਾ ਲਿਆ ਰੋਜ਼ਨਾਮਚਾ ਫੜਾ ਵੀ ਪਰਚਾ ਮੈਂ ਦਰਜ ਕਰ ਦਿੱਤਾ, ਹੋ ਜਾਊਗਾ। ਇਹ ਕਨਸਟੀਟਿਊਸ਼ਨ ਉਹਦੇ ਕੋਲ ਰਾਈਟ ਹੈਗਾ ਕੋਈ? ਇਹ ਮੈਂ ਤਾਂ ਤੁਹਾਨੂੰ ਉਦਾਹਰਨਾਂ ਦੇ ਰਿਹਾ ਕਿ ਇਹਨਾਂ ਨੇ ਆ ਗੁਰਬਚਨ ਸਿੰਘ ਕੋਲੋਂ ਜਿਹੜਾ PIL ਪਵਾਈ, ਇਹ ਇੱਕ ਨੁਕਤਾ ਤੁਹਾਨੂੰ ਵੀ ਕੋਟ ਕਰਨ ਵਾਲਾ ਤੇ ਦੱਸਣ ਵਾਲਾ। ਇਹ PIL ਕੀ ਸੀ? PIL ਸੀ ਕਿ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿਓ ਕਿ ਸਰਕਾਰ ਆਪਣੇ ਪੁਲਿਸ ਨੂੰ ਡਾਇਰੈਕਸ਼ਨ ਦੇਵੇ ਕਿ ਇਹਨਾਂ ਉੱਤੇ ਪਰਚਾ ਦਰਜ ਹੋਵੇ, ਤੇ ਹਾਈ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾਇਆ। ਹੁਣ ਆ ਜਿਹੜੀ ਮੈਂ ਪਹਿਲਾ ਰਿਪਲਾਈ ਦਿੱਤਾ, ਇਹ ਰਿਪਲਾਈ ਹੈਗਾ ਜਿਹੜੀ 156(3) ਦੀ ਮੈਜਿਸਟਰੇਟ ਨੇ ਥੱਲਿਓਂ ਖਾਰਜ ਕੀਤੀ ਸੀ। ਜਿਹੜੀ ਹੁਣ ਇੱਕ ਇਹ ਵੀ ਮੈਟਰ ਆਪਾਂ ਨੂੰ ਦੇਖਣਾ ਪਊਗਾ ਕਿ ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਅਦਾਲਤ ਆ। ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਹਨੇ ਕਿਹਾ ਜੀ ਅਸੀਂ ਸ਼੍ਰੋਮਣੀ ਕਮੇਟੀ ਦੀ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਹਾਈ ਚੱਲ ਗਿਆ ਜੁਡੀਸ਼ੀਅਲ ਮੈਜਿਸਟਰੇਟ ਦੇ ਕੋਲ 156(3) ਥੱਲੇ। ਉਹਨਾਂ ਨੇ ਕਿਹਾ ਭਈ ਇਹ ਬਿਲਕੁਲ ਇਹ ਬਣਦਾ ਨਹੀਂਗਾ, ਇਹ ਜਿਹੜਾ ਆਰਡਰ ਆ, ਇਹ ਅਸੀਂ ਕਿਸੇ ਵੀ ਕਿਸਮ ਨਾਲ 156(3) ਦੀ ਡਾਇਰੈਕਸ਼ਨ ਨਹੀਂ ਦੇ ਸਕਦੇ, ਤੇ ਆਪਾਂ ਇਹਦੇ ਕੋਲ ਇੱਕ ਕੰਪਲੇਂਟ ਫਾਈਲ ਕਰ ਸਕਦਾ। ਉਹਦਾ ਆਰਡਰ ਦੀ ਕਾਪੀ ਮੇਰੇ ਕੋਲ ਇੱਥੇ ਵਿੱਚ ਹੈ ਨਹੀਂ, ਇਹਦੇ ਵਿੱਚ ਉਹ ਜਿਹੜੀ ਮੈਜਿਸਟ੍ਰੇਟ ਸਾਹਿਬ ਦੀ ਕਾਪੀ ਆ। ਔਰ ਇਹਨਾਂ ਨੇ ਕੀ ਕੀਤਾ? ਜਿਹਲੇ ਉਹਨੇ ਇਹ ਡਾਇਰੈਕਸ਼ਨ ਦੇ ਦਿੱਤੀ, ਹੁਣ ਉਹ ਕਿਹਨੇ ਇਨਕੁਆਇਰੀ ਕੀਤੀ ਸੀ ਸਾਰੀ 156(3) ਦੀ? ਉਹ ਪੁਲਿਸ ਨੇ ਕੀਤੀ ਸੀ। ਪੁਲਿਸ ਨੇ ਲਿਖ ਕੇ ਦੇ ਦਿੱਤਾ ਵੀ ਬਣਦਾ ਨਹੀਂ, ਤੇ ਮੈਜਿਸਟ੍ਰੇਟ ਸਾਹਿਬ ਨੇ ਬਿਲਕੁਲ ਫੈਸਲਾ ਕੀਤਾ ਕਿ ਇਹ ਕੋਈ 156(3) ਥੱਲੇ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ। ਜੇ ਪਟੀਸ਼ਨਰ ਨੂੰ ਕੋਈ ਸ਼ਿਕਾਇਤ ਆ ਤੇ ਇਸਤਗਾਸਾ ਫਾਈਲ ਕਰ ਲਵੇ, ਪ੍ਰਾਈਵੇਟ ਕੰਪਲੇਂਟ ਫਾਈਲ ਕਰ ਲਵੇ। ਇਹ ਮੈਂ ਨਹੀਂ ਕਹਿੰਦਾ, ਇਹ ਆਰਡਰ ਕਹਿੰਦਾ ਮੈਜਿਸਟ੍ਰੇਟ ਸਾਹਿਬ ਦਾ। ਇਹ ਫਿਰ ਉਹਦੀ ਰਿਵੀਜ਼ਨ ਚ ਗਏ ਜਿਹੜੀ ਪੈਂਡਿੰਗ ਆ, ਜਿਹਦੇ ਵਿੱਚ ਆ ਰਿਪਲਾਈ ਜਿਹੜਾ ਮੈਂ ਤੁਹਾਨੂੰ ਕੋਟ ਕੀਤਾ, ਇਹ ਰਿਪਲਾਈ ਉਹਨੇ ਦਿੱਤਾ ਉਹਦੇ ਵਿੱਚ। ਹੁਣ ਉਸ ਰਿਪਲਾਈ ਦੇ ਵਿੱਚ ਹਾਲੇ ਫੈਸਲਾ ਨਹੀਂ ਹੋਇਆ।
ਕੋਰਟ ਦੇ ਵਿੱਚ ਹਾਲੇ ਮੈਟਰ ਪੈਂਡਿੰਗ ਆ। ਜੇ ਉਹ ਮੈਟਰ ਪੈਂਡਿੰਗ ਸੀ, ਉਹ ਕਿਉਂ ਨਹੀਂ ਡਿਸਾਈਡ ਕੀਤਾ? ਆ ਇੱਕ ਨਵੀਂ PIL ਦੀ ਕਿਉਂ ਲੋੜ ਪੈ ਗਈ? ਇਹ PIL ਦੀ ਇਸ ਕਰਕੇ ਲੋੜ ਪਈ, ਇਹਨੇ ਦੇਖਿਆ ਵੀ ਸਮਾਂ ਤਾਂ ਹੁਣ ਖਤਮ ਹੁੰਦਾ ਜਾਂਦਾ, ਮੋਹਰੇ ਸਮਾਂ ਥੋੜਾ ਰਹਿ ਗਿਆ। PIL ਦੇ ਵਿੱਚ ਫਿਰ ਇਹਨਾਂ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਤਾਂ ਸਪੈਸੀਫਿਕਲੀ ਤੁਹਾਨੂੰ ਮੈਂ ਦਿਖਾ ਰਿਹਾ, ਦੋ ਜੱਜਸ ਦਾ ਫੈਸਲਾ ਹੈ ਹਾਈ ਕੋਰਟ ਦੇ, ਬੜੇ ਸੀਨੀਅਰ ਜੱਜਸ ਆ। ਇਹਨਾਂ ਨੇ 7/8 ਨੂੰ ਇੱਕ ਕੋਰਟ ਨੂੰ ਪਲੀ ਦਿੱਤੀ, ਉਹਦੇ ਵਿੱਚ PIL ਦੇ ਵਿੱਚ Learned counsel for the state Ramandeep Singh Pandher, Additional Advocate General Punjab, ਇਹ ਕੋਰਟ ਨੂੰ ਐਡਰੈਸ ਕੀਤਾ। Learned counsel for the State of Punjab has drawn the attention of this court to the judgment of the coordinate bench of this court in case of Guru Nanak Dev Universal versus Shiromani Gurdwara Prabandhak Committee 2009, ਜਿਹੜਾ ਮੈਂ ਪਹਿਲਾਂ ਦੱਸ ਹਟਿਆ, ਰੈਂਡਰਡ ਔਨ 25/9/2008। ਇਹ 25/9/2008 ਦਾ ਫੈਸਲਾ ਆ ਹਾਈ ਕੋਰਟ ਦਾ, which inter alia holds that in view of the bar contained under section 142, ਆ ਜਿਹੜਾ ਮੈਂ ਤੁਹਾਨੂੰ ਪੜ੍ਹਿਆ ਸੀ, of the Sikh Gurdwara Act, the remedy before the petitioner is to approach Sikh Gurdwara Judicial Commission. ਇਹ ਤਾਂ ਇਹਨਾਂ ਦਾ ਏਜੀ ਕਹਿ ਰਿਹਾ, ਕੋਰਟ ਦੇ ਵਿੱਚ ਕਹਿ ਰਹੇ ਆ ਕਿ 142 ਥੱਲੇ ਇਹ ਪਟੀਸ਼ਨਰ ਜਿਹੜਾ ਗੁਰਬਚਨ ਸਿੰਘ ਆ, ਇਹ ਅਪਰੋਚ ਕਰੇ ਜਾ ਕੇ ਜੁਡੀਸ਼ੀਅਲ ਕਮਿਸ਼ਨ ਨੂੰ। ਤੇ ਫਿਰ ਹੋਇਆ ਕੀ? ਇਹ ਹੁਣ ਇੱਕ ਤੁਹਾਨੂੰ ਵੀ ਤੇ ਮੈਂ ਸਾਰੀ ਕੌਮ ਨੂੰ ਵੀ ਕਹਿਣੀ ਚਾਹੁੰਦਾ, ਕਿੱਥੇ ਜਾ ਕੇ ਸਲਿੱਪ ਹੋਇਆ। ਜਿਹੜੇ ਇਹ ਫੈਸਲਾ 7/8 ਨੂੰ ਇਹਨੇ ਦੇਖਿਆ, ਬਾਅਦ ਚ ਬੈਠੇ ਇਹਨਾਂ ਦੇ ਧਨਾਂਤਰ, ਉਹਨਾਂ ਨੇ ਸੋਚਿਆ ਵੀ ਇਹ ਤਾਂ ਗਲਤੀ ਬਹੁਤ ਵੱਡੀ ਕਰ ਲਈ, ਅਸੀਂ ਤਾਂ ਆਪਣੇ ਭਾਰ ਨਾਲ ਆਪ ਹੀ ਡਿੱਗ ਪਏ ਜਿਹੜੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਪੁਕਾਰ ਪੁਕਾਰ ਕੇ ਕਹਿ ਰਿਹਾ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ। ਫਿਰ ਇਹਨਾਂ ਨੇ ਇੱਕ ਹੋਰ ਨਵੀਂ ਪਲੀ ਲੈ ਲਈ। ਉਹ ਕੀ ਨਵੀਂ ਪਲੀ ਸੀ? ਉਹ ਨਵੀਂ ਪਲੀ ਇਹ ਸੀ ਕਿ ਇਹਨਾਂ ਨੇ ਕੋਰਟ ਨੂੰ ਜਾ ਕੇ ਕਿਹਾ ਕਿ ਜੀ ਸਾਨੂੰ ਇੱਕ 21/3 ਨੂੰ ਇੱਕ ਨੋਟਿਸ ਸਰਵ ਕੀਤਾ ਸੀਗਾ, 11/3/25 ਨੂੰ। ਉਹ ਨੋਟਿਸ ਸੀ ਗੁਰਬਚਨ ਸਿੰਘ ਦਾ, ਤੇ ਅਸੀਂ ਉਹ ਗੁਰਬਚਨ ਸਿੰਘ ਦੇ ਨੋਟਿਸ ਦੇ ਉੱਤੇ ਜਿਹੜਾ ਸਾਡਾ ਚੀਫ ਸੈਕਟਰੀ ਆ, ਉਹ ਅਸੀਂ ਗਾਹਾਂ DGP ਨੂੰ ਐਕਸ਼ਨ ਕਰਨ ਲਈ ਕਹਿ ਦਿੱਤਾ। ਇੱਕ ਪਾਸੇ ਕੋਰਟ ਨੂੰ ਅਪਰੋਚ ਕਰ ਰਹੇ, ਇੱਕ ਪਾਸੇ ਕਹਿੰਦੇ ਐਕਸ਼ਨ ਕਰ ਦਿੱਤਾ। ਇਹ ਹੁਣ ਤੁਹਾਨੂੰ ਸਮਝਣਾ ਪਊ ਵੀ ਇਹ ਕਿਉਂ ਕੀਤਾ। ਇਹ 7/8 ਤੋਂ ਬਾਅਦ 18/8 ਨੂੰ ਇਹਨੇ ਫਿਰ ਸੋਚਿਆ ਵੀ ਅਸੀਂ ਜਿਹੜੀ ਸਾਜ਼ਿਸ਼ ਘੜਨੀ ਸੀ ਉਹ 'ਚ ਤਾਂ ਫੇਲ ਹੋ ਗਏ। ਫਿਰ ਇਹਨਾਂ ਨੇ ਆ ਇਟਸੈਲਫ, ਮੈਂ ਤੁਹਾਨੂੰ ਆਰਡਰ ਪੜ੍ਹ ਦਿੰਦਾ, ਤੁਸੀਂ ਮੇਰੇ ਤੋਂ ਸਿਆਣੇ ਆ, ਤੁਹਾਨੂੰ ਆਪਣੇ ਆਪ ਸਮਝ ਆ ਜਾਊਗੀ ਵੀ ਕੀ ਹੋ ਰਿਹਾ ਪਰਦੇ ਦੇ ਪਿੱਛੇ। ਹੁਣ ਇਹਦੇ ਵਿੱਚ ਆ ਸਾਰਾ ਪਾ ਕੇ Learned counsel for the petitioner, ਇਹ ਕੌਣ ਆ? ਅਰਨ ਸ਼ਰਮਾ ਜੀ ਆ, ਜਿਹੜੇ ਗੁਰਬਚਨ ਸਿੰਘ ਦੇ ਪਟੀਸ਼ਨਰ ਦੇ ਵਕੀਲ ਆ। ਉਹ ਕਹਿ ਰਹੇ ਕੋਰਟ ਨੂੰ, Learned counsel for the petitioner has drawn the attention of this court to letter dated 18/8/25।
27/8 ਤਰੀਕ ਆ, 7/8 ਨੂੰ ਕੁਛ ਲੈ ਲਈ ਪਲੀ, 27/8 ਡੇਟ ਫਿਕਸ ਕਰਤੀ ਕੋਰਟ ਨੇ। 18/8 ਨੂੰ ਇੱਕ ਹੋਰ ਨਵਾਂ ਉਹਦੇ ਕੋਲੋਂ, ਆਪਣੇ ਚੀਫ ਸੈਕਟਰੀ ਕੋਲੋਂ ਚਿੱਠੀ ਲਿਖਾ ਕੇ ਡੀਜੀਪੀ ਨੂੰ, ਤੇ ਪਟੀਸ਼ਨਰ ਦਾ ਵਕੀਲ ਕਹਿ ਰਿਹਾ ਕਿ of the Secretary, Department of Home, addressed to the Director General of Police, Punjab, requesting for taking appropriate action on the legal notice dated 11/3/25। Court ਦੀ ਨਹੀਂ ਪਰਵਾਹ, ਕੋਰਟ ਦੇ ਨੋਟਿਸ ਦੀ ਜਿਹੜੀ 17 27/8 ਨੂੰ ਕਰਨੀ ਸੀ, ਉਹ ਨਹੀਂ ਕੀਤੀ, ਤੇ 18/8 ਨੂੰ ਇੱਕ ਚਿੱਠੀ ਲਿਖ ਕੇ 11/3/25 ਦੇ ਨੋਟਿਸ ਦਾ ਹਵਾਲਾ ਦੇ ਕੇ, "In accordance with law, letter dated 18/8/25 is taken on record as annexure 1." ਇਹਨੂੰ ਕੰਟੀਨਿਊਸ਼ਨ ਆਫ ਪੜਾਂਗੇ ਤੇ ਜਿਹੜਾ ਗੁਰਬਚਨ ਸਿੰਘ ਦਾ ਵਕੀਲ ਹੈ, ਉਹ ਕਹਿ ਰਿਹਾ ਜੀ ਭਈ ਸਾਡੇ ਚੀਫ ਸੈਕਟਰੀ ਨੇ ਆਪਣੇ ਚਿੱਠੀ ਲਿਖ ਦਿੱਤੀ ਹੈ ਡੀਜੀਪੀ ਨੂੰ ਤੇ ਤਾਂ ਕਿ ਇਹ ਤੇ ਐਕਸ਼ਨ ਲੈ ਲਿਆ ਜਾਵੇ। ਕੋਰਟ ਨੇ ਕੀ, ਆਨਰੇਬਲ ਕੋਰਟ ਨੇ ਕੀ ਹੋਲਡ ਕੀਤਾ? In view of the above, since the functionary of the state have initiated action. ਹੁਣ ਇਹ ਮੋਸਟ ਇੰਪੋਰਟੈਂਟ ਹੈ ਕਿ ਕੋਰਟ ਦਾ ਨਹੀਂ, ਕੋਰਟ ਨੂੰ ਇਹ ਜਾ ਕੇ ਰਿਕੁਐਸਟ ਕਰ ਰਹੇ ਆ, of the state have initiated action in respect of cause raised therein, this court would not likely keep the present petition pending. ਹੁਣ ਜਿਸਲੇ ਕਹਿ ਹੀ ਦਿੱਤਾ ਵੀ ਅਸੀਂ ਐਕਸ਼ਨ ਲੈ ਰਹੇ ਹਾਂ, ਤੇ ਫਿਰ ਕੋਰਟ 'ਚ ਕੀ ਜਾਣਾ ਸੀ? 156(3 ਦੀ ਰਿਵੀਜ਼ਨ ਪੈਂਡਿੰਗ ਆ, ਹਾਲੇ ਫਰਵਰੀ 'ਚ ਆ, ਉਹਦੇ 'ਚ ਨਹੀਂ ਕੋਈ ਐਕਸ਼ਨ ਕੀਤਾ ਕਿਉਂਕਿ ਪੁੱਠੇ ਫਸਣਾ ਸੀ।
ਆਰਡਰ ਡਿਸਮਿਸ ਹੋਇਆ, ਡਿਸਮਿਸ ਥੱਲੇ ਮਤਲਬ।
ਉਹਦੇ ਵਿੱਚ ਜਿਹੜਾ ਸੀ ਉਹ ਸਾਰਾ ਐਜ it is ਜਿਹੜੀ ਉਹ ਖਾਰਜ ਹੋ ਗਈ।
ਆਹੀ ਆਰਡਰ।
ਹੁਣ ਆ ਜਿਹੜਾ ਮੈਂ ਤੁਹਾਨੂੰ ਮੈਜਿਸਟਰੇਟ ਸਾਹਿਬ ਦਾ ਆਰਡਰ ਸੀ, ਇਹ ਹੈਗਾ ਅਪ੍ਰੈਲ 8 2021 ਦਾ, ਜਿਹਦੀ ਰਿਵੀਜ਼ਨ ਵਿੱਚ ਆਏ। ਮੈਂ ਹੁਣ ਜਿਹੜੇ ਗੱਲ ਤੇ ਫੋਕਸ ਕਰ ਰਿਹਾ ਸੀ ਕਿ ਸਾਰੇ ਪੱਖਾਂ ਤੋਂ ਜਿਹੜੇ ਦੇਖਿਆ, 4 ਸਾਲ 21 ਦੀ ਪਟੀਸ਼ਨ ਪੈਂਡਿੰਗ ਆ, 4 ਸਾਲ ਕੋਈ ਉਹਦੇ ਵਿੱਚ ਨਹੀਂ ਕੋਈ ਲੈਣਾ ਦੇਣਾ ਹੋਇਆ। ਜਦ ਕਿ ਆਪਾਂ ਇੱਕ ਮੈਟਰ ਕਹਿੰਦੇ ਸਬ ਜੂਡਿਸ ਆ, ਸਬ ਜੂਡਿਸ ਕਹਿਣ ਦਾ ਭਾਵ 156(3 ਦੀ ਪ੍ਰੋਵੀਜ਼ਨ ਪੈਂਡਿੰਗ ਆ, ਤੇ ਫਿਰ ਪੀਆਈਐਲ ਕਿਉਂ ਆਈ? ਇਹ ਸਾਰਾ ਨੂੰ ਕਹਿ ਰਿਹਾ ਕਿ ਤੁਸੀਂ ਵੱਡੀ ਪ੍ਰੈਸ ਆ, ਇਹ ਸਾਰਾ ਕੁਝ ਗਿਣ ਮੱਥ ਕੇ ਹੋਇਆ। ਤੇ ਹੁਣ ਉਸੇ ਪਲੀ ਥੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਨਵਾਂ ਪਰਚਾ ਦਰਜ ਕਰਕੇ ਤੇ ਸਾਨੂੰ ਕਹਿ ਰਹੇ ਕੋਆਪਰੇਸ਼ਨ ਨਹੀਂ ਕਰਦੇ। ਹੁਣ ਹੈ ਕੀ ਮਸਲਾ? ਅਕਾਲ ਤਖਤ ਸਾਹਿਬ ਨੇ ਪਹਿਲਾਂ ਟੇਕ ਅਪ ਕੀਤਾ, ਹੁਣ ਅਕਾਲ ਤਖਤ ਸਾਹਿਬ ਨੇ ਟੇਕ ਅਪ ਕੀਤਾ, ਤੇ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਜੀ ਭਈ ਅਕਾਲ ਤਖਤ ਦਾ ਅਸੀਂ ਹਰ ਇੱਕ ਹੁਕਮ ਮੰਨਦੇ ਹਾਂ ਤੇ ਅਕਾਲ ਤਖਤ ਨੂੰ ਅਸੀਂ ਹਰ ਇੱਕ ਤਰ੍ਹਾਂ ਮੰਨਦੇ ਹਾਂ। ਜੇ ਮੰਨਦੇ ਹਾਂ, ਫਿਰ ਕੀ ਮੰਨਿਆ ਜੀ? ਅਕਾਲ ਤਖਤ ਦੀ ਕੀ ਡਾਇਰੈਕਸ਼ਨ ਸੀ? ਅਕਾਲ ਤਖਤ ਦੀ ਆ ਜਿਹੜਾ ਹੁਣ ਨਵਾਂ ਵੀ ਹੁਕਮਨਾਮਾ ਹੋਇਆ, ਉਹ ਵੀ ਡਾਇਰੈਕਸ਼ਨ ਸੀ ਇਹਨਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਐਕਸ਼ਨ ਨਾ ਕੀਤਾ ਜਾਵੇ। ਹੁਣ ਇੱਥੇ ਵੀ ਇੱਕ ਗੱਲ ਕਲੀਅਰ ਕਰਨੀ ਪਊਗੀ, ਇਹ ਐਕਸ਼ਨ 16 ਤੇ ਆ, ਫਿਰ ਜਿੱਲੇ ਪੁੱਛਾਂਗੇ ਵੀ 16 ਤੇ ਤੇ ਸ਼੍ਰੋਮਣੀ ਕਮੇਟੀ ਕਿਉਂ ਬਈ ਬੋਲ ਰਹੀ ਵੇ? ਉਹ 16 ਜਾਣਨ ਉਹਨਾਂ ਦੇ ਉੱਤੇ, ਸਾਡਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ 16 ਦੇ ਨਾਲ।